ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਬਹੁਤ ਹੀ ਖਾਸ ਹੈ, ਕਿਉਂਕਿ ਕੱਲ ਇਸ ਮਹੀਨੇ ਦਾ ਪਹਿਲਾ ਜੇਠਾ ਵੀਰਵਾਰ ਹੈ ਜੀ। ਸੋ ਇਸ ਜੇਠੇ ਵੀਰਵਾਰ ਤੇ ਕੱਲ ਬਹੁਤ ਜ਼ਰੂਰੀ ਹੈ ਜੀ ਸਭ ਰੂਹਾਂ ਨੂੰ ਇੱਕ ਕਰਮ ਕਰਨਾ। ਸੋ ਜੇਕਰ ਕਿਤੇ ਬਾਹਰ ਦਰਗਾਹ ਤੇ ਕਿਤੇ ਵੀ ਭੰਡਾਰਾ ਮੇਲਾ ਹੋ ਰਿਹਾ, ਤੁਸੀਂ ਉੱਥੇ ਜਾ ਰਹੇ ਹੋ, ਤੇ ਉਸ ਤੋਂ ਪਹਿਲਾਂ ਘਰ ਵਿੱਚ ਇਹ ਕਰਮ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜਿਨ੍ਹਾਂ ਦੇ ਘਰ ਵਿੱਚ ਚਿਰਾਗ ਰੌਸ਼ਨ ਨੇ, ਪੀਰਾਂ ਦੀ ਸੇਵਾ ਚੱਲ ਰਹੀ ਹੈ ਜੀ, ਸੋ ਪਹਿਲ ਆਪਣੇ ਜੋ ਘਰ ਬੈਠੇ ਨੇ ਉਹਨਾਂ ਨੂੰ ਦੇਣ ਦੀ ਬਹੁਤ ਜ਼ਰੂਰਤ ਆ ਜੀ। ਸਮੇਂ ਸਿਰ ਉੱਠ ਜਾਓ, ਇਹ ਨਹੀਂ ਹੈ ਕਿ ਕੱਲ੍ਹ ਲੇਟ ਉੱਠਣਾ ਆ ਕਿ ਉਸੇ ਸਮੇਂ ਸੇ ਉੱਠ ਕੇ ਆਪਾਂ ਉੱਥੇ ਦਰਗਾਹ 'ਤੇ ਕਿਤੇ ਵੀ ਜਾਣੀ, ਮੇਲਾ ਦੇਖਣ ਲਈ ਜਾਣਾ ਆ। ਉਸ ਤੋਂ ਪਹਿਲਾਂ ਕੁਝ ਕਰਮ ਘਰ ਵਿੱਚ ਜੋ ਫੱਕਰ ਬੈਠੇ ਨੇ ਉਹਨਾਂ ਦੇ ਨਾਮ 'ਤੇ ਜ਼ਰੂਰ ਕਰੋ, ਜੇਕਰ ਉਹਨਾਂ ਦੀ ਕਿਰਪਾ ਨੂੰ ਹਾਸਲ ਕਰਨਾ ਚਾਹੁੰਦੇ ਹੋ। ਇਹ ਨਹੀਂ ਹੈ ਕਿ ਤੁਸੀਂ ਉੱਠ ਕੇ ਜਿੱਥੇ ਮੇਲਾ ਹੈ ਉੱਥੇ ਜਾ ਕੇ ਸੇਵਾ ਕਰਾਉਣ ਲੱਗ ਪਵੋ ਅਤੇ ਘਰ ਜੋ ਬੈਠਾ ਫੱਕਰ ਹੈ ਉਹਨੂੰ ਯਾਦ ਵੀ ਨਾ ਕਰੋ, ਕਿਉਂਕਿ ਖੈਰ ਜਦੋਂ ਵੀ ਝੋਲੀ 'ਚ ਪੈਣੀ ਘਰ ਵਾਲਿਆਂ ਨੇ ਹੀ ਪਾਉਣੀ ਆ, ਚਾਹੇ ਬੇਸ਼ੱਕ ਦੀ ਕਿਉਂ ਨਾ। ਕਈਆਂ ਦੇ ਮਨ 'ਚ ਭੁਲੇਖਾ ਹੁੰਦਾ ਹੈ ਕਿ ਘਰ ਵਿੱਚ ਵੀ ਉਹੀ ਪੀਰ ਹੈ। ਮੰਨ ਲਓ ਕਿ ਲੱਖ ਦਾਤਾ ਪੀਰ ਦੀ ਘਰ ਵਿੱਚ ਸੇਵਾ ਕਰਦੇ ਹੋ, ਬਾਹਰ ਕਿਤੇ ਦਰਗਾਹ 'ਤੇ ਜਾਂਦੇ ਉੱਥੇ ਵੀ ਲੱਖ ਦਾਤਾ ਪੀਰ ਹੈ, ਅਤੇ ਤੁਸੀਂ ਇਹ ਸੋਚਦੇ ਹੋ ਉਹੀ ਆ ਜੋ ਘਰ ਵਿੱਚ ਬੈਠਾ ਉਹੀ ਬਾਹਰ ਹੈ, ਕੋਈ ਗੱਲ ਨਹੀਂ। ਪਰ ਨਹੀਂ, ਜਿਨ੍ਹਾਂ ਨੂੰ ਅਸੀਂ ਘਰ ਵਿੱਚ ਮੰਨਿਆ ਹੈ ਘਰ ਵਿੱਚ ਹੀ ਉਹਨਾਂ ਨੂੰ ਮੰਨਣਾ ਪਵੇਗਾ। ਬਾਹਰ ਵੀ ਜਾਓ ਪਰ ਘਰਦਿਆਂ ਨੂੰ ਪਹਿਲਾਂ ਯਾਦ ਰੱਖਣਾ ਹੈ ਜੀ। ਸੋ ਇਹ ਮਨ ਵਿੱਚੋਂ ਵਹਿਮ ਭੁਲੇਖਾ ਕੱਢਣਾ ਹੈ ਕਿ ਉਹੀ ਚੀਜ਼ ਬਾਹਰ ਹੈ। ਹੈ ਪਰਮਾਤਮਾ ਇੱਕ ਹੀ ਆ, ਕਹਿੰਦੇ ਕਿ ਉਹ ਪਰਮਾਤਮਾ ਏਕ ਰੂਪ ਅਨੇਕ ਹੈ, ਇਹ ਸਭ ਨੂੰ ਪਤਾ ਹੈ। ਪਰ ਜਦ ਆਪਾਂ ਉਹਨਾਂ ਨੂੰ ਘਰ ਵਿੱਚ ਬਿਠਾ ਕੇ ਸੇਵਾ ਕਰ ਲਈ ਹੈ, ਕਿਉਂਕਿ ਬਾਹਰ ਦਰਗਾਹ 'ਤੇ ਜਾਂਦੇ ਹੋ ਕਿਸੇ ਹੋਰ ਢੰਗ ਨਾਲ ਸੇਵਾ ਹੁੰਦੀ ਆ ਅਤੇ ਘਰ ਵਿੱਚ ਆਪਾਂ ਕੁਛ ਹੋਰ ਢੰਗ ਨਾਲ ਸੇਵਾ ਕਰਦੇ ਹਾਂ। ਅਲੱਗ-ਅਲੱਗ ਸੇਵਾ ਕਰਨ ਦਾ ਢੰਗ ਹੁੰਦਾ ਆ ਕਿ ਅਸੀਂ ਇਸ ਤਰੀਕੇ ਨਾਲ ਕਰਨੀ, ਆਹ ਚੀਜ਼ ਇਸ ਤਰੀਕੇ ਨਾਲ ਕਰਦੇ ਹਾਂ। ਸੋ ਘਰ ਵਿੱਚ ਕੁਛ ਅਲੱਗ ਕੀਤਾ ਜਾਂਦਾ ਆ, ਸੋ ਇਹ ਫਰਕ ਹੋ ਜਾਂਦਾ ਹੈ ਸੇਵਾ ਵਿੱਚ ਜੀ।
ਜਿਵੇਂ ਕਿ ਆਪਾਂ ਘਰ ਵਿੱਚ ਖਾਣਾ ਖਾਂਦੇ, ਹਰ ਰੋਜ਼ ਰੋਟੀ ਖਾਂਦੇ ਹਾਂ ਅਤੇ ਉਹ ਇਹ ਰੋਟੀ ਸਾਨੂੰ ਬਾਹਰ ਵੀ ਮਿਲ ਜਾਂਦੀ, ਕਿਸੇ ਦੇ ਘਰ ਜਾਉਂਗੇ, ਕਿਤੇ ਬਾਹਰ ਜਾਉਂਗੇ, ਉੱਥੇ ਵੀ ਖਾਣ ਨੂੰ ਮਿਲ ਜਾਣੀ। ਪਰ ਫਰਕ ਕੀ ਹੈ? ਬਾਹਰ ਰੋਟੀ ਖਾਓਗੇ, ਕਿਸੇ ਦੇ ਖਾਓਗੇ, ਕਿਸੇ ਦੇ 4 ਦਿਨ ਲਈ ਚਲੇ ਜਾਓਗੇ, ਸੋ 2-4 ਦਿਨ ਅਗਲਾ ਰੋਟੀ ਖੁਸ਼ ਹੋ ਕੇ ਤੁਹਾਨੂੰ ਦੇ ਦੇਵੇਗਾ ਅਤੇ ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਉਹ ਕਦਰ ਘੱਟ ਜਾਵੇਗੀ ਅਤੇ ਤੁਸੀਂ ਰੋਟੀ ਨੂੰ ਇੱਕ ਤਰ੍ਹਾਂ ਦੇ ਤਰਸ ਜਾਓਗੇ। ਮੰਨ ਲਓ ਕੋਈ ਵੀ ਹੈ, ਜੇ ਆਪਾਂ ਕਿਸੇ 'ਤੇ ਮਾਣ ਕਰਕੇ ਆਪਾਂ ਉਹਦੇ ਕੋਲ ਜਾਂਦੇ ਹਾਂ ਕਿ ਘਰ ਤੋਂ ਬਿਨਾਂ ਗੁਜ਼ਾਰਾ ਹੈ, ਪਰ ਨਹੀਂ, ਘਰ ਤੋਂ ਬਿਨਾਂ ਕੋਈ ਗੁਜ਼ਾਰਾ ਨਹੀਂ ਹੈ ਜੀ। ਬਾਅਦ 'ਚ ਉਹੀ ਸਾਥ ਦੇਣਾ ਛੱਡ ਦਿੰਦੇ ਨੇ, ਸੋ ਇਗਨੋਰ ਕਰਨ ਲੱਗ ਪੈਂਦੇ ਨੇ। ਅਤੇ ਜੇਕਰ ਉਹੀ ਰੋਟੀ ਅਸੀਂ ਘਰ ਬੈਠ ਕੇ ਆਪਣੇ ਪਰਿਵਾਰ 'ਚ ਬੈਠ ਕੇ ਖਾਵਾਂਗੇ, ਆਪਣੇ ਘਰ ਬੈਠਾਂਗੇ, ਅਤੇ ਉਹ ਹਰ ਰੋਜ਼ ਜਿੰਨੀ ਵਾਰ ਮਰਜ਼ੀ ਅਸੀਂ ਉਹੀ ਰੋਟੀ ਖਾਈਏ ਘਰ ਵਿੱਚ, ਚਾਹੇ ਕੰਮ ਕੋਈ ਬੱਚਾ ਹੈ, ਚਾਹੇ ਕੋਈ ਵੀ ਹੈ ਘਰ ਦਾ ਮੈਂਬਰ, ਚਾਹੇ ਕੰਮ ਵੀ ਨਾ ਕਰੇ, ਪਰ ਫਿਰ ਵੀ ਘਰ ਦੇ ਉਹਨੂੰ ਖੁਸ਼ ਹੋ ਕੇ ਰੋਟੀ ਦਿੰਦੇ ਆ, ਕੁਛ ਮਾੜਾ ਨਹੀਂ ਮਨ ਵਿੱਚ ਸੋਚਦੇ ਅਤੇ ਨਾ ਹੀ ਇਗਨੋਰ ਕਰਦੇ ਆ, ਅਤੇ ਉਹ ਘਰ ਵਿੱਚੋਂ ਰੱਜ ਕੇ ਰੋਟੀ ਖਾ ਸਕਦਾ ਹੈ। ਅਤੇ ਇਸ ਤਰ੍ਹਾਂ ਨਾਲ ਬਾਹਰ ਜੇ ਕਹੀਏ ਤਾਂ ਬਾਹਰੋਂ ਰੱਜ ਕੇ ਕਦੇ ਵੀ ਕੁਛ ਖਾ ਪੀ ਨਹੀਂ ਸਕਦਾ ਇਨਸਾਨ। ਰੋਟੀ ਤਾਂ ਹੁਣ ਉੱਥੇ ਵੀ ਇਹੀ ਆ ਅਤੇ ਘਰ ਵਿੱਚ ਵੀ ਇਹੀ ਆ। ਉੱਥੇ ਵੀ ਆਪਾਂ ਕੰਮ ਕਰਕੇ ਖਾਣੀ ਆ, ਫਿਰ ਵੀ ਅਗਲੇ ਨਖਰੇ ਦਿਖਾਉਂਦੇ ਨੇ। ਘਰ ਵਿੱਚ ਚਾਹੇ ਫਰੀ ਬੈਠੇ ਹੋ ਤਾਂ ਵੀ ਰੋਟੀ ਸਾਨੂੰ ਮਿਲਦੀ ਹੀ ਮਿਲਦੀ ਆ। ਸੋ ਇਹੀ ਚੱਕਰ ਹੋ ਜਾਂਦਾ ਕਿ ਜੋ ਅਸੀਂ ਘਰ ਵਿੱਚ ਫੱਕਰ ਬਿਠਾਇਆ ਹੈ, ਬੇਸ਼ੱਕ ਦੀ ਤੁਸੀਂ ਕਿਤੇ ਬਾਹਰ ਜਾਂਦੇ ਹੋ ਉੱਥੇ ਵੀ ਉਹੀ ਫੱਕਰ ਹੈ, ਪਰ ਨਹੀਂ, ਤਰੀਕਾ ਅਲੱਗ ਹੁੰਦਾ ਹੈ ਸੇਵਾ ਕਰਨ ਦਾ, ਬਚਨ ਕੁਛ ਅਲੱਗ ਤਰੀਕੇ ਨਾਲ ਕੀਤੇ ਜਾਂਦੇ। ਕਈ ਪੀਰ ਕਹਿ ਕੇ ਸੇਵਾ ਕਰਦੇ, ਕੋਈ ਬਾਬਾ ਕਹਿ ਕੇ ਸੇਵਾ ਕਰਦਾ ਹੈ, ਕੋਈ ਫੱਕਰ ਫਕੀਰ ਕਹਿ ਕੇ ਸੇਵਾ ਕਰਦਾ। ਅਲੱਗ-ਅਲੱਗ ਨਾਮ, ਅਲੱਗ-ਅਲੱਗ ਤਰੀਕੇ ਦੇ ਨਾਲ ਸੇਵਾ ਅਤੇ ਅਲੱਗ ਤਰੀਕੇ ਦੇ ਨਾਲ ਭੋਗ ਲਗਾਇਆ ਜਾਂਦਾ ਹੈ ਫੱਕਰ ਨੂੰ। ਸੋ ਆਪੋ ਆਪਣਾ ਜਾਣੀ ਕਿ ਹਿਸਾਬ ਹੁੰਦਾ ਹੈ ਜੀ। ਸੋ ਇਸ ਕਰਕੇ ਪਹਿਲਾਂ ਘਰ ਬੈਠਿਆਂ ਨੂੰ ਨਮਸਕਾਰ ਕਰਨਾ ਹੈ। ਜਦੋਂ ਵੀ ਕਿਤੇ ਬਾਹਰ ਸੇਵਾ ਕਰਨ ਜਾਣੀ ਹੈ ਜੀ, ਪਹਿਲਾਂ ਸਜਦਾ ਸਲਾਮ ਕਰਕੇ ਇਜਾਜ਼ਤ ਲੈ ਕੇ ਕਿ ਮਾਲਕਾ ਇਜਾਜ਼ਤ ਦਿਓ, ਅਸੀਂ ਬਾਹਰ ਚੱਲੇ ਹਾਂ ਦਰਗਾਹ 'ਤੇ ਜਾਂ ਕਿਤੇ ਵੀ ਬਾਹਰ ਕਰਮ ਕਰਨ ਕੋਈ ਚੱਲੇ ਹਾਂ, ਸੇਵਾ ਕਰਨ ਚੱਲੇ ਹਾਂ, ਤੁਸੀਂ ਸੇਵਾ ਕਬੂਲ ਕਰਾਉਣੀ। ਕਿਉਂਕਿ ਸੇਵਾ ਤੁਹਾਡੀ ਬਾਹਰ ਕੀਤੀ ਹੋਈ ਉਦੋਂ ਕਬੂਲ ਹੋਣੀ ਜਦ ਘਰ ਬੈਠਾ ਫੱਕਰ ਰਾਜੀ ਹੋਵੇਗਾ, ਤੁਹਾਡੀ ਸੇਵਾ ਤੋਂ ਖੁਸ਼ ਹੋਵੇਗਾ। ਜਦੋਂ ਅਸੀਂ ਇਜਾਜ਼ਤ, ਜਿਵੇਂ ਅਸੀਂ ਮਾਪਿਆਂ ਤੋਂ ਇਜਾਜ਼ਤ ਲੈਂਦੇ ਹਾਂ, ਬੱਚੇ ਜਾਣੀ ਕਿ ਕੋਈ ਵੀ ਕੰਮ ਕਰਨ ਲੱਗਦੇ ਘਰ ਵਿੱਚ ਤਾਂ ਮਾਪਿਆਂ ਦੀ ਇਜਾਜ਼ਤ ਮੰਗਦੇ ਆ ਅਤੇ ਮਾਪਾ ਜੇ ਕਹਿ ਦੇਵੇ ਖੁਸ਼ ਹੋ ਕੇ
ਅਸੀਂ ਤੇਰੇ ਨਾਲ ਆ, ਤਾਂ ਉਹਨੇ 'ਚ ਹੀ ਬੱਚਾ ਵੀ ਖੁਸ਼ ਹੋ ਜਾਂਦਾ ਹੈ ਜੀ। ਸੋ ਇਸੇ ਤਰ੍ਹਾਂ ਜੋ ਘਰ ਵਿੱਚ ਫੱਕਰ ਹੈ, ਗੁਰੂ ਆ, ਦੇਵਤਾ ਆ, ਜਿਹਦੀ ਵੀ ਤੁਸੀਂ ਸੇਵਾ ਕਰਦੇ ਹੋ, ਉਹਨਾਂ ਦੀ ਇਜਾਜ਼ਤ ਲੈਣੀ ਜ਼ਰੂਰੀ ਆ, ਉਹਨਾਂ ਨੂੰ ਹਾਜ਼ਰ ਸਮਝਿਆ ਕਰੋ। ਸੋ ਕਹਿੰਦੇ ਕਿ ਪਰਮਾਤਮਾ ਜ਼ਿਕਰ ਹੈ ਤਾਂ ਫਿਰ ਫਿਕਰ ਨਹੀਂ ਕਰਨਾ ਚਾਹੀਦਾ। ਜੇ ਅਸੀਂ ਉਹਨਾਂ ਦਾ ਜ਼ਿਕਰ ਕਰ ਲਿਆ ਤਾਂ ਫਿਰ ਫਿਕਰ ਨਾ ਕਰੋ, ਜੇ ਫਿਕਰ ਕਰਨਾ ਫਿਰ ਜ਼ਿਕਰ ਨਾ ਕਰੋ। ਸੋ ਜੇਕਰ ਉਹਨਾਂ ਨੂੰ ਘਰ 'ਚ ਬਿਠਾਇਆ, ਆਪਣੇ ਮਾਪਿਆਂ ਦੀ ਤਰ੍ਹਾਂ ਉਹਨਾਂ ਨੂੰ ਮੰਨੋ, ਮਾਪਿਆਂ ਦੀ ਤਰ੍ਹਾਂ ਹੀ ਉਹਨਾਂ ਦੇ ਨਾਲ ਗੱਲਬਾਤ ਕਰੋ। ਸੋ ਇਜਾਜ਼ਤ ਮੰਗੋ ਕਿਤੇ ਵੀ ਜਾਣ ਦੀ। ਸੋ ਅਰਦਾਸ ਬੇਨਤੀ ਕਰਕੇ ਘਰੋਂ ਬਾਹਰ ਨਿਕਲੋ ਅਤੇ ਉਹ ਸੇਵਾ ਕਬੂਲ ਹੁੰਦੀ ਹੈ ਜੀ। ਕਿਉਂਕਿ ਜਦ ਘਰ ਬੈਠਾ ਬਜ਼ੁਰਗ ਫੱਕਰ ਖੁਸ਼ ਹੋਵੇਗਾ ਅਤੇ ਬਾਹਰੋਂ ਵੀ ਖੈਰਾਂ ਪੈ ਜਾਂਦੀਆਂ ਨੇ। ਜਦ ਘਰ ਬੈਠੇ ਘਰ ਵਾਲੇ ਬਜ਼ੁਰਗ ਹੀ ਨਾਰਾਜ਼ ਹੋਣਗੇ, ਘਰ 'ਚ ਬੈਠਾ ਹੀ ਫੱਕਰ ਨਾਰਾਜ਼ ਹੋਇਆ ਅਤੇ ਕੋਈ ਵੀ ਖੈਰ ਨਹੀਂ ਪਾਉਂਦਾ, ਕਿਉਂਕਿ ਪਰਮਾਤਮਾ
ਉਦੋਂ ਸਾਥ ਦਿੰਦਾ ਹੈ ਜਦੋਂ ਉਹ ਝਾਤੀ ਮਾਰ ਕੇ ਦੇਖਦਾ ਹੈ ਕਿ ਇਹਦੇ ਘਰ ਵਿੱਚ ਕੌਣ ਬੈਠਾ ਹੋਇਆ। ਜਦੋਂ ਮੂਹਰੇ ਫਕੀਰੀ ਦੇਖਦੇ ਆ, ਫੱਕਰ ਦੇਖਦੇ ਬੈਠਾ ਹੋਇਆ, ਤਾਂ ਫਿਰ ਤੁਹਾਡੀ ਸੇਵਾ ਚਾਹੇ ਜਿੰਨੀ ਮਰਜ਼ੀ ਸੱਚੀ ਹੋਵੇ, ਉਹਨਾਂ ਨੇ ਕੋਈ ਖੈਰ ਨਹੀਂ ਪਾਉਣੀ। ਜੇਕਰ ਤੁਹਾਡੀ ਸੇਵਾ ਵੀ ਸੱਚੀ ਹੈ ਅਤੇ ਤੁਸੀਂ ਘਰਦਿਆਂ ਦਾ ਸਤਿਕਾਰ ਵੀ ਕਰਦੇ ਹੋ, ਤਾਂ ਫਿਰ ਤੁਹਾਡੀ ਝੋਲੀ 'ਚ ਖੈਰਾਂ ਤੁਸੀਂ ਕਿਤਿਓਂ ਵੀ ਪਵਾ ਸਕਦੇ ਆ, ਕਿਉਂਕਿ ਇਜਾਜ਼ਤ ਫਿਰ ਘਰ ਬੈਠੇ ਫੱਕਰ ਦੀ ਹੁੰਦੀ ਆ, ਉਹਨਾਂ ਦੀ ਆਪਸੀ ਗੱਲ ਚੱਲ ਪੈਂਦੀ ਆ। ਸੋ ਮਾਲਕ ਵੀ ਜਦੋਂ ਕੁਛ ਦੇਣ ਲੱਗਦਾ, ਪਹਿਲਾਂ ਪਿੱਛੇ ਤੱਕ ਦੇਖਦਾ ਹੈ ਇਸ ਇਨਸਾਨ ਦਾ ਨਾਤਾ ਕਿਹਦੇ ਨਾਲ ਜੁੜਿਆ ਹੋਇਆ ਅਤੇ ਕਿਹਨੂੰ ਇਹ ਧਿਆਉਂਦਾ ਹੈ। ਸੋ ਇਜਾਜ਼ਤ ਦੇ ਨਾਲ ਹੀ ਖੈਰਾਂ ਪੈਂਦੀਆਂ ਨੇ ਜੀ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਅਤੇ ਗੱਲਾਂ 'ਤੇ ਅਮਲ ਜ਼ਰੂਰ ਕਰਿਆ ਕਰੋ ਜੀ। ਸੋ ਕੁਝ ਕਰਮ ਜੋ ਆਪਾਂ ਦੱਸਣਾ ਹੈ ਅੱਜ ਦਾ, ਉਹ ਵੀ ਜ਼ਰੂਰ ਸੁਣੋ ਅਤੇ ਜ਼ਰੂਰ ਕੋਸ਼ਿਸ਼ ਕਰਨੀ ਹੈ ਕਿ ਕੱਲ੍ਹ ਦਾ ਇਹ ਨਾਗਾ ਨਾ ਪਾਇਆ ਜਾਵੇ, ਇਗਨੋਰ ਨਾ ਇਸ ਦਿਨ ਨੂੰ ਕੀਤਾ ਜਾਵੇ। ਸੋ ਹਰ ਇੱਕ ਦੇ ਘਰ ਵਿੱਚ ਅੱਜ ਕੱਲ੍ਹ ਸੇਵਾ ਚੱਲਦੀ ਹੈ, ਚਿਰਾਗ ਰੋਸ਼ਨ ਹੁੰਦਾ ਹੈ, ਜੋਤ ਰੋਸ਼ਨ ਹੁੰਦੀ ਹੈ। ਸੋ ਜ਼ਰੂਰੀ ਹੈ ਜੀ ਆਪਣੇ ਮਾਲਕ ਨੂੰ ਧਿਆ ਕੇ, ਉਹਨਾਂ ਤੋਂ ਇਜਾਜ਼ਤ ਲੈ ਕੇ ਉਹਨਾਂ ਲਈ ਕੁਝ ਕਰਮ ਥੋੜ੍ਹਾ ਬਹੁਤ ਕਰਕੇ ਘਰੋਂ ਤੁਰੀਏ। ਫਿਰ ਬਾਹਰ ਭਾਵੇਂ ਪੂਰੀ ਦਿਹਾੜੀ ਤੁਸੀਂ ਲੰਘਾਓ ਅਤੇ ਉਹ ਮਾਲਕ ਦੀ ਕਿਰਪਾ ਹੋ ਜਾਣੀ ਹੈ ਜੀ। ਸੋ ਪਰ ਸ਼ੁਰੂਆਤ ਆਪਣੇ ਘਰ ਵਿੱਚੋਂ ਕਰਨੀ ਹੈ, ਜਦੋਂ ਵੀ ਕਰਨੀ ਆ। ਅਤੇ ਕਰਮ ਕੀ ਕਰਨਾ ਕੱਲ੍ਹ ਨੂੰ ਜ਼ਰੂਰੀ ਹੈ। ਵੈਸੇ ਆਪਾਂ ਕੱਲ੍ਹ ਜੋ ਕਰਮ ਦੱਸੇ,
ਉਹ ਤਾਂ ਜਿਨ੍ਹਾਂ ਦੇ ਤਾਂ ਪੱਕੇ ਦਿਨ ਬੱਝੇ ਹੋਏ ਨੇ ਜੇਠੇ ਵੀਰਵਾਰ ਦੇ, ਉਹਨਾਂ ਨੇ ਕਰ ਹੀ ਲੈਣਾ। ਬਾਕੀ ਜਿਨ੍ਹਾਂ ਤੋਂ ਸਮਾਂ ਹੈ, ਕਿਤੇ ਨਹੀਂ ਜਾਣਾ, ਉਹ ਜ਼ਰੂਰ ਕਰਨ। ਅਤੇ ਫਿਰ ਵੀ ਜੇਕਰ ਕਿਤੇ ਬਾਹਰ ਜਾਂਦੇ ਹੋ ਤੁਸੀਂ, ਇਸ ਮਹੀਨੇ 'ਚ ਕਿਸੇ ਵੀ ਦਿਨ 'ਤੇ ਕਰਮ ਕਰਨਾ ਚਾਹੁੰਦੇ ਹੋ, ਤੇ ਉਹ ਤੁਹਾਡੀ ਇੱਛਾ ਹੈ ਜੀ। ਵੈਸੇ ਆਪਾਂ ਆਪਣੇ ਵੱਲੋਂ ਕੱਲ੍ਹ ਕਰਮ ਦੱਸ ਦਿੱਤਾ ਸੀ, ਪਰ ਅੱਜ ਦਾ ਜੋ ਕਰਮ ਹੈ ਇਹ ਸਭ ਨੂੰ ਜ਼ਰੂਰੀ ਹੈ ਜੀ। ਖਾਸ ਕਰਕੇ ਘਰ ਵਿੱਚ ਜੋ ਸੇਵਾ ਜਿਨ੍ਹਾਂ ਦੇ ਚੱਲ ਰਹੀ ਹੈ ਜੀ, ਉਹਨਾਂ ਨੂੰ ਕਰਨਾ ਇਹ ਜ਼ਰੂਰੀ ਕਰਮ ਹੈ ਜੀ। ਸੋ ਕਰਮ ਕੀ ਹੈ ਕਿ ਕੱਲ੍ਹ ਸਵੇਰੇ ਉੱਠ ਕੇ ਟਾਈਮ ਦੇ ਨਾਲ ਸੇਵਾ ਕਰ ਲਵੋ, ਜਗ੍ਹਾ ਇਸ਼ਨਾਨ ਕਰੋ, ਘਰ ਵਿੱਚ ਦਰਬਾਰ ਜੋ ਵੀ ਬਣਾਇਆ ਹੋਇਆ ਹੈ ਜੀ, ਕੱਚੀ ਲੱਸੀ ਨਾਲ ਇਸ਼ਨਾਨ ਕਰਾ ਕੇ ਚਿਰਾਗ ਰੋਸ਼ਨ ਕਰੋ ਨਿਹਚਾ ਭਾਵਨਾ ਦੇ ਨਾਲ, ਅਤੇ ਥੋੜ੍ਹਾ ਜਿਹਾ ਪ੍ਰਸ਼ਾਦ ਜ਼ਰੂਰ ਤਿਆਰ ਕਰੋ, ਨਿਆਜ਼ ਤਿਆਰ ਕਰ ਲਓ। ਜੇ ਲੱਖ ਦਾਤਾ ਪੀਰ ਦੀ ਜਾਂ ਪੰਜਾਂ ਪੀਰਾਂ ਦੀ ਵੀ ਸੇਵਾ ਕਰਦੇ ਹੋ, ਅਤੇ ਨਿਆਜ਼ ਦੇ ਨਾਲ ਨਾਲ ਥੋੜ੍ਹੀ ਜਿਹੀ ਚੂਰੀ ਜ਼ਰੂਰ ਬਣਾਇਆ ਕਰੋ, ਚਾਹੇ ਦੋ ਫੁਲਕੇ ਹੀ ਤਿਆਰ ਕਰੋ, ਦੋ ਫੁਲਕਿਆਂ ਦੀ ਬਣਾ ਲਓ, ਪਰ ਕੋਸ਼ਿਸ਼ ਇਹ ਕਰਨੀ ਆ ਕਿ ਗੁੜ ਵਾਲੀ ਨਿਆਜ਼ ਅਤੇ ਗੁੜ ਵਾਲੀ ਚੂਰੀ ਚੜ੍ਹਾਈ ਜਾਵੇ ਕੱਲ੍ਹ ਦੇ ਦਿਨ ਵੀਰਵਾਰ ਦਾ, ਕਿਉਂਕਿ ਦਿਨ ਹੈ ਬਹੁਤ ਹੀ ਖਾਸ ਦਿਨ ਅਤੇ ਜੇਠਾ ਵੀਰਵਾਰ ਹੈ, ਖਾਸ ਪੀਰਾਂ ਦੀ ਕਿਰਪਾ ਹੋਣ ਵਾਲੀ ਹੈ ਜੀ ਕੱਲ੍ਹ ਦੇ ਦਿਨ। ਹਰ ਵੀਰਵਾਰ ਹਰ ਇੱਕ ਰੂਹ ਸੇਵਾ ਕਰਦੀ ਹੈ,
ਜੇਠੇ ਵੀਰਵਾਰ ਉਦੋਂ ਜ਼ਿਆਦਾ ਸੇਵਾ ਹੁੰਦੀ ਹੈ। ਅਤੇ ਜੋ ਇਸ ਮਹੀਨੇ ਦਾ ਵੀਰਵਾਰ ਆਉਂਦਾ, ਵੱਡਾ ਵੀਰਵਾਰ, ਸੋ ਇਸ ਦਿਨ 'ਤੇ ਤਾਂ ਹਰ ਇੱਕ ਰੂਹ ਜਾਣੀ ਪੂਰੀ ਦੁਨੀਆ ਹੀ ਪੀਰਾਂ ਨੂੰ ਸਲਾਮ ਕਰਦੀ ਹੈ ਜੀ, ਜਿਹੜੇ ਵੀ ਪੀਰਾਂ ਦੇ ਨਾਲ ਜੁੜੇ ਹੋਏ ਨੇ ਜੀ। ਸੋ ਇਸ ਦਿਨ 'ਤੇ ਸਾਨੂੰ ਜ਼ਰੂਰੀ ਹੈ ਕਿ ਜੇਕਰ ਕੁਛ ਪਾਉਣਾ ਹੈ ਤਾਂ ਇਹ ਦਿਨ ਨੂੰ ਯਾਦ ਰੱਖਿਆ ਜਾਵੇ ਅਤੇ ਇਸ ਦਿਨ 'ਤੇ ਕਰਮ ਜ਼ਰੂਰ ਕੀਤਾ ਜਾਵੇ। ਸੋ ਕਰਮ ਕੱਲ੍ਹ ਗੁੜ ਵਾਲੀ ਨਿਆਜ਼ ਅਤੇ ਗੁੜ ਵਾਲੀ ਚੂਰੀ ਤੋਂ ਸ਼ੁਰੂ ਕਰੋ ਅਤੇ ਪੀਰ ਅੱਗੇ ਸੱਚੇ ਦਿਲੋਂ ਅਰਦਾਸਾਂ ਕਰੋ। ਟੈਨਸ਼ਨ ਫਰੀ ਹੋ ਕੇ ਕਰਮ ਕਰਨਾ ਹੈ, ਟੈਨਸ਼ਨ ਫਰੀ ਹੋ ਕੇ ਅਰਦਾਸਾਂ ਬੇਨਤੀਆਂ ਕਰਨੀਆਂ। ਇਹ ਨਹੀਂ ਹੈ ਕਿ ਕੰਮ ਕਾਰ 'ਚ ਧਿਆਨ ਹੋਵੇ ਜਾਂ ਕਿਤੇ ਜਾਣ ਵਿੱਚ ਧਿਆਨ ਹੋਵੇ। ਅੱਧਾ ਘੰਟਾ ਜਾਂ ਘੰਟਾ ਇੱਕ ਸਮਾਂ ਫਰੀ ਹੋ ਕੇ ਮਾਲਕ ਦੀ ਇਬਾਦਤ ਕਰਨੀ ਆ ਅਤੇ ਸੱਚੇ ਦਿਲੋਂ ਅਰਦਾਸ ਕਰੋਗੇ ਤੇ ਉਹ ਮਾਲਕ ਨੇ ਕੋਲ ਹੋਣ ਦਾ ਸੰਕੇਤ ਵੀ ਤੁਹਾਨੂੰ ਦੇ ਹੀ ਦੇਣਾ ਹੈ।
ਸੋ ਜਦੋਂ ਸੰਕੇਤ ਦੇਣਗੇ ਤੇ ਅੱਖਾਂ 'ਚੋਂ ਪਾਣੀ ਆਉਣਾ ਸ਼ੁਰੂ ਹੋ ਜਾਵੇਗਾ ਅਤੇ ਨਾਲ ਹੀ ਝਟਕਾ ਵੀ ਲੱਗ ਸਕਦਾ ਹੈ ਅਤੇ ਮਨ ਨੂੰ ਇੱਕ ਅਲੱਗ ਜਿਹੀ ਸ਼ਾਂਤੀ ਮਹਿਸੂਸ ਹੋਵੇਗੀ। ਮਨ ਸੇਵਾ ਵਿੱਚ ਟਿਕ ਜਾਵੇਗਾ, ਇਬਾਦਤ ਦੇ ਨਾਲ ਜੁੜ ਜਾਵੇਗਾ ਅਤੇ ਪਰਮਾਤਮਾ ਨਾਲ ਜਦੋਂ ਤਾਰ ਜੁੜ ਜਾਂਦੀ, ਫਿਰ ਮਨ ਸੇਵਾ ਵਿੱਚ ਟਿਕ ਕੇ ਫਿਰ ਉੱਠਣ ਨੂੰ ਮਨ ਹੀ ਨਹੀਂ ਕਰਦਾ ਅਤੇ ਉਹ ਮਾਲਕ ਦੇ ਨਾਲ ਹੋਣ ਦਾ ਅਤੇ ਸੇਵਾ ਕਬੂਲ ਹੋਣ ਦਾ ਸੰਕੇਤ ਹੁੰਦਾ। ਫਿਰ
ਜੇਕਰ ਕਿਤੇ ਵੀ ਬਾਹਰ ਜਾਣਾ ਹੈ ਕੱਲ੍ਹ, ਤਾਂ ਫਿਰ ਉਹਨਾਂ ਅੱਗੇ ਅਰਜ਼ ਬੇਨਤੀ ਕਰੋ, ਇਜਾਜ਼ਤ ਮੰਗੋ, ਮਾਲਕਾ ਅਸੀਂ ਆਹ ਕਰਮ ਕਰਨ ਚੱਲੇ ਹਾਂ, ਸੇਵਾ ਕਰਨ ਚੱਲੇ ਹਾਂ, ਤੁਹਾਡੀ ਇਜਾਜ਼ਤ ਦੀ ਲੋੜ ਹੈ, ਤੁਸੀਂ ਵਿੱਚ ਪੈ ਕੇ ਉਹ ਸੇਵਾ ਨੂੰ ਕਬੂਲ ਕਰਾਉਣਾ। ਇੰਨੀ ਕੁ ਗੱਲ ਹੈ ਅਤੇ ਮਾਲਕ ਸਾਡੀ ਸੇਵਾ ਤੋਂ ਝੱਟ ਖੁਸ਼ ਹੋ ਜਾਂਦਾ ਹੈ। ਸੋ ਪਿਆਰ ਹੋਣਾ ਚਾਹੀਦਾ ਜੀ, ਉਹਨੂੰ ਦੇਖਣ ਦੀ ਅੱਖ ਹੋਣੀ ਚਾਹੀਦੀ ਹੈ ਅਤੇ ਦਿਲ ਵਿੱਚ ਪਿਆਰ ਹੋਣਾ ਚਾਹੀਦਾ, ਔਰ ਕੁਛ ਨਹੀਂ ਮੰਗਦੇ। ਜੇਕਰ ਪਿਆਰ ਦਿਲ ਵਿੱਚ ਤੁਹਾਡਾ ਪੂਰਾ ਹੈ ਪਰਮਾਤਮਾ ਦੇ ਪ੍ਰਤੀ, ਤਾਂ ਫਿਰ ਤੁਹਾਨੂੰ ਕੋਈ ਹੋਰ ਕਰਮ ਕਰਨ ਦੀ ਵੀ ਜ਼ਰੂਰਤ ਨਹੀਂ ਪੈਂਦੀ। ਸੋ ਐਸੇ ਹੀ ਮਾਲਕ ਦੀ ਬਹੁਤ ਕਿਰਪਾ ਹੋ ਜਾਂਦੀ, ਪਰ ਇਹੋ ਜਿਹਾ ਪਿਆਰ ਪਾਉਣ ਲਈ ਮਨ ਦਾ ਟਿਕਣਾ ਜ਼ਰੂਰੀ ਹੈ। ਮਨ ਨੂੰ ਹੌਲੀ ਹੌਲੀ ਜਦੋਂ ਟਿਕਾਉਣਾ ਸ਼ੁਰੂ ਕਰੋਗੇ ਤਾਂ ਟਿਕ ਵੀ ਜਾਂਦਾ ਹੈ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਜੀ, ਇੱਕ ਚੱਲਦੇ ਚੱਲਦੇ ਲਾਈਕ ਕਰ ਦਿਓ ਅਤੇ ਚੈਨਲ 'ਤੇ ਪਹਿਲੀ ਵਾਰ ਕੋਈ ਰੂਹ ਹੈ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਕਮੈਂਟ, ਲਾਈਕ, ਸ਼ੇਅਰ ਵੀਡੀਓ ਨੂੰ ਜ਼ਰੂਰ ਕਰਨਾ ਜੀ। ਫਿਰ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਮਿਲਦਾ ਰਹੇ ਤੁਹਾਨੂੰ। ਤੇ ਹੁਣ ਆਪਾਂ ਇਹ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।